ਦੀਵਾਨ ਟੋਡਰ ਮੱਲ ਰਸੋਈ ਦਾ ਅੱਜ ਸ਼ੁਭ ਮਹੂਰਤ ਜਿਹੜੀ ਸਕੂਟਰ ਮਾਰਕੀਟ ਹੈ ਮਾਡਲ ਟਾਊਨ ਵਿਖੇ ਕਰਕੇ ਮਨ ਨੂੰ ਬਹੁਤ ਖੁਸ਼ੀ ਹੋਈ ਹੈ, ਕਿਉਂਕਿ ਇਹਦੇ ਵਿੱਚ ਜਿਹੜੀ ਐਸੋਸੀਏਸ਼ਨ ਦੇ ਸਾਡੇ ਪ੍ਰਧਾਨ ਨੇ ਦੀਪਕ ਜੀ, ਇਹਨਾਂ ਦਾ ਇਹ ਸਾਰੀ ਟੀਮ ਦਾ ਉਪਰਾਲਾ। ਮੈਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ, ਕਿਉਂਕਿ ਇਹਦੇ ਨਾਲ ਨਾਲ ਨਾ ਲਾਈਨਾਂ ਦੇ ਨਾਲ ਨਾਲ ਬਹੁਤ ਗਰੀਬ ਲੋਕ ਰਹਿੰਦੇ ਨੇ। ਆਹ ਨਾਲ ਝੁੱਗੀ ਝੌਂਪੜੀ ਵੀ ਹੈ। ਅੱਜ ਦੇ ਸਮੇਂ ਦੇ ਵਿੱਚ 10 ਰੁਪਏ ਦੀ ਰੋਟੀ ਦੇਣੀ ਮੈਂ ਸਮਝਦਾ ਵੀ ਬਹੁਤ ਵੱਡਾ ਪਰਉਪਕਾਰ ਹੈ। ਲੰਗਰ ਵੀ ਲਾਉਂਦੀ ਹੈ ਦੁਨੀਆ, ਪਰ ਰੋਜ਼ਾਨਾ ਲੰਗਰ ਨਹੀਂ ਲਾ ਸਕਦੇ। 10 ਰੁਪਏ ਵਿੱਚ ਵੀ ਮੈਂ ਇਹ ਕਹੂੰਗਾ ਵੀ ਇੱਕ ਕਿਸਮ ਦੀ ਇਹ ਫ੍ਰੀ ਵਾਂਗੂ ਰੋਟੀ ਹੈ। ਤੇ ਮੈਂ ਜਿੱਥੇ ਇਹਨਾਂ ਨੂੰ ਮੁਬਾਰਕਬਾਦ ਦਿੰਦਾ, ਧੰਨਵਾਦ ਕਰਦਾ ਕਿ ਅਜਿਹੇ ਉਪਰਾਲੇ ਇਹ ਸਮੇਂ-ਸਮੇਂ ਤੇ ਕਰਦੇ ਰਹਿੰਦੇ ਨੇ, ਕਿਉਂਕਿ ਵੀ ਜਦੋਂ ਕਿਸੇ ਦੀ ਆਪਾਂ ਪੇਟ ਦੀ ਭੁੱਖ ਸ਼ਾਂਤ ਕਰਦੇ ਹਾਂ, ਉਹਦੀ ਜਿਹੜੀ ਅੰਦਰ ਦੀ ਅਸੀਸ ਹੁੰਦੀ ਹੈ, ਉਹ ਬਹੁਤ ਇਨਸਾਨ ਦਾ ਭਲਾ ਕਰਦਾ। ਵੱਡੇ ਵੱਡੇ ਦੁੱਖਾਂ ਉਹਦੇ ਕੱਟੇ ਜਾਂਦੇ ਨੇ ਤੇ ਉਹ ਜਿਹੜੀ ਅਸੀਸ ਹੈ, ਪਤਾ ਨਹੀਂ ਕਿੱਥੇ ਨਾਲ ਖੜ ਕੇ ਕਰੋੜਾਂ ਦੇ ਜਿਹੜੇ ਹੈ ਉਹ ਕੰਮ ਕਰਨ। ਤੇ ਮੈਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ ਤੇ ਧੰਨਵਾਦ ਕਰਦਾ ਕਿ ਤੁਸੀਂ ਅਜਿਹੇ ਉਪਰਾਲੇ ਮੇਰੇ ਹਲਕੇ ਵਿੱਚ ਕਰਦੇ ਹੋ।
ਮੇਅਰ ਸਾਹਿਬ, ਡਿਪਟੀ ਮੇਅਰ ਸਾਹਿਬ।
ਬਿਲਕੁਲ ਜੀ, ਪ੍ਰਵੀਨ ਡੰਗ ਜੀ ਵਧਾਈ ਦੇ ਪਾਤਰ ਨੇ ਜੀ। ਇੰਨਾ ਚੰਗਾ ਉਪਰਾਲਾ, ਇੰਨੀ ਵਧੀਆ ਸੋਚ ਉਹਨਾਂ ਦੀ ਕਿ ਵੀ 10 ਰੁਪਏ ਦੀ ਥਾਲੀ ਲੋੜਵੰਦ ਲੋਕਾਂ ਨੂੰ ਦੇ ਰਹੇ ਨੇ। ਤੇ ਦੀਪਕ ਜੀ ਨਾਲ ਸਕੂਟਰ ਮਾਰਕੀਟ ਐਸੋਸੀਏਸ਼ਨ ਪ੍ਰਧਾਨ, ਉਹ ਇਹ ਸੇਵਾ ਨੂੰ ਨਿਭਾ ਰਹੇ ਨੇ। ਉਹਨਾਂ ਨੇ ਪੂਰੀ ਡਿਊਟੀ ਸਾਂਭੀ ਹੋਈ ਆ। ਉਹ ਇੱਥੇ ਤੱਕ ਵੀ ਕਹਿ ਰਹੇ ਨੇ ਕਿ ਜੇ ਕਿਤੇ ਹੋਰ ਲੋੜਵੰਦ ਲੋਕ ਰਹਿੰਦੇ ਨਾ, ਇਹਦੀ ਡਿਮਾਂਡ ਹੈਗੀ ਆ, ਅਸੀਂ ਉੱਥੇ ਵੀ ਇਹ ਬੂਥ ਲਾਵਾਂਗੇ। ਇਹ ਸ਼ਹਿਰ ਦਾ ਨੌਵਾਂ ਬੂਥ ਸਕੂਟਰ ਮਾਰਕੀਟ ਵਿਖੇ ਲਗਾਇਆ ਗਿਆ ਵਾ। ਮੈਂ ਆਪਣੀ ਸਮੁੱਚੀ ਟੀਮ ਵੱਲੋਂ, ਲੁਧਿਆਣਾ ਭਲਾਈ ਮੰਚ ਸੁਸਾਇਟੀ ਵੱਲੋਂ ਉਹਨਾਂ ਨੂੰ ਵਧਾਈ ਦਿੰਦਾ ਵਾਂ ਤੇ ਉਹਨਾਂ ਨੂੰ ਇੱਕ ਇਹ ਵੀ ਕਹਿਣਾ ਚਾਹੁੰਦਾ ਕਿ ਵੀ ਇਹ ਸਾਡੀ ਵੀ ਕਿਤੇ ਡਿਊਟੀ ਲਾਣਗੇ ਤਾਂ ਅਸੀਂ ਵੀ ਉਹਨਾਂ ਦੇ ਨਾਲ ਇਸ ਕੰਮ ਵਿੱਚ ਨਾਲ ਖੜ੍ਹੇ ਹਾਂ।
ਸਰ, ਹੋਰ ਸੰਸਥਾ ਵਾਲਿਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ?
ਸੁਸਾਇਟੀਆਂ ਜਿੰਨੀਆਂ ਵੀ ਐਨਜੀਓ ਲੁਧਿਆਣੇ ਸ਼ਹਿਰ ਵਿੱਚ ਕੰਮ ਕਰਦੇ ਨੇ, ਆਪਣੇ ਤੌਰ ਤੇ ਵਧੀਆ ਕੰਮ ਕਰਦੇ ਨੇ ਤੇ ਸੁਸਾਇਟੀਆਂ ਨੂੰ ਕਹਾਂਗਾ ਕਿ ਡੰਗ ਸਾਹਿਬ ਵਾਂਗੂ ਦੇਖ ਕੇ ਆਪਾਂ ਆਪਣੇ ਆਪਣੇ ਇਲਾਕਿਆਂ ਵਿੱਚ ਅਜਿਹੇ ਲੋਕ ਸੇਵਾ ਵਾਲੇ ਕੰਮ ਕਰੀਏ ਤਾਂ ਜੋ ਲੋਕ, ਗਰੀਬ ਲੋਕਾਂ ਨੂੰ ਮੁੱਢਲੀ ਸਹਾਇਤਾ ਮਿਲ ਸਕੇ।
ਸਰ, ਰੋਜ਼ ਦੀਆਂ ਜਿਹੜੀ ਥਾਲੀਆਂ ਵੰਡੀਆਂ ਜਾਣਗੀਆਂ, ਘੱਟ ਤੋਂ ਘੱਟ ਕਿੰਨੀ, ਵੱਧ ਤੋਂ ਵੱਧ ਕਿੰਨੀ ਥਾਲੀਆਂ ਵੰਡੀ ਜਾਣੀ ਦਾ?
ਇਹ ਥਾਲੀਆਂ ਜੀ, ਇਹ ਜਿੱਦਾਂ ਹੁਣ ਸ਼ੁਰੂ ਕਰਾਂਗੇ, ਇਹਦੇ ਤੋਂ ਸਾਨੂੰ ਪਤਾ ਲੱਗ ਜੂਗਾ ਕਿੰਨੇ ਕੁ ਬੰਦੇ ਰੋਜ਼ ਦੇ ਆ ਰਹੇ ਆ। ਅਸੀਂ ਉਸ ਹਿਸਾਬ ਨਾਲ ਥਾਲੀਆਂ ਰੋਜ਼ ਮੰਗਾ ਲਿਆ ਕਰਨੀਆਂ ਨੇ। ਉਹ ਥਾਲੀਆਂ ਮੰਗਾ ਕੇ ਲੋਕਾਂ ਦੇ ਵਿੱਚ ਵੰਡ ਦਿਆ ਕਰਾਂਗੇ। ਜੇ ਕਿਸੇ ਗਰੀਬ ਕੋਲ 10 ਰੁਪਏ ਦੇਣ ਨੂੰ ਨਹੀਂ ਹੈ ਤੇ ਸੁਸਾਇਟੀ ਇਹੀ ਉਹ ਖਰਚਾ ਆਪ ਚੱਕਦੀ।
ਸਭ ਤੋਂ ਪਹਿਲਾਂ ਹੀ ਬਹੁਤ ਬਹੁਤ ਧੰਨਵਾਦ ਕਰੂੰਗਾ ਜੀ ਮੈਂ ਸਾਡੇ ਐਮਐਲਏ ਸਾਹਿਬ ਸਰਦਾਰ ਕੁਲਵੰਤ ਸਿੰਘ ਸਿੱਧੂ ਜੀ, ਸਾਡੇ ਡਿਪਟੀ ਮੇਅਰ ਪ੍ਰਿੰਸ ਜੋਹਰ ਜੀ ਸਾਡੇ ਵਿਚਕਾਰ ਪਹੁੰਚੇ ਨੇ। ਇਹ ਉਪਰਾਲਾ ਸ਼੍ਰੀ ਪ੍ਰਵੀਨ ਡੰਗ ਜੀ ਵੱਲੋਂ ਇੱਕ ਸੰਸਥਾ ਚਲਾਈ ਜਾਂਦੀ ਹੈ ਜੀ, ਦੀਵਾਨ ਟੋਡਰਮੱਲ ਦੀ ਰਸੋਈ। ਉਹਨਾਂ ਵੱਲੋਂ ਇਹ ਸੇਵਾ ਨਿਭਾਈ ਜਾਂਦੀ ਹੈ ਔਰ ਬਹੁਤ ਸੋਹਣੀ ਸੇਵਾ ਹੈ। ਅਸੀਂ ਤਾਂ ਇਸ ਪੇੜ ਦੀ ਟਹਿਣੀ ਬਣ ਕੇ ਅਸੀਂ ਇੱਥੇ ਖੜੇ ਹੋਏ ਹਾਂ ਤੇ ਨਵਾਂ ਫੂਡ ਉਹਨਾਂ ਵੱਲੋਂ ਲਵਾਇਆ ਗਿਆ ਹੈ, ਜਿਹਦੇ ਵਿੱਚ ਅਸੀਂ ਰੋਜ਼ਾਨਾ ਸੋਮਵਾਰ ਤੋਂ ਸ਼ਨੀਵਾਰ ਦੇ 1 ਵਜੇ ਤੋਂ 2 ਵਜੇ ਤੱਕ ਰੋਜ਼ਾਨਾ ਜਿੰਨੀ ਵੀ ਰਿਕੁਆਇਰਮੈਂਟ ਹੋਏਗੀ, 50, 100, 150, 200, ਅਨਲਿਮਿਟਡ ਹੈ ਜੀ। ਜਿੰਨੇ ਵੀ ਬੰਦੇ, ਗਰੀਬ ਬੰਦੇ, ਜਿੰਨੇ ਵੀ ਜ਼ਰੂਰਤਮੰਦ ਬੰਦੇ ਨੇ, ਭਰਪੇਟ ਖਾਣਾ ਇੱਥੋਂ ਖਾ ਸਕਦੇ ਆ ਜੀ।
ਆਹ ਫੋਟੋ ਬੰਨੀ।